ਇਹ ਮੁੰਡਾ ਕੀ ਪੀਣ ਲੱਗ ਗਿਆ, ਦੇਖ ਲਓ। So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ।
So hey guys, welcome back my channel Aman Cheema vlogs ਤੇ ਤੁਹਾਡਾ ਸਵਾਗਤ ਹੈ।
ਮੇਰੇ ਚੈਨਲ ਤੇ ਗਾਇਸ, ਮੇਰੇ ਚੈਨਲ ਤੇ, ਇਹਦੇ ਚੈਨਲ ਤੇ ਨਹੀਂ, ਮੇਰੇ ਚੈਨਲ ਤੇ ਸਵਾਗਤ ਹੈ ਗਾਇਸ ਤੁਹਾਡਾ।
ਕੀ ਹਾਲ ਹੈ ਜੀ ਸਾਰਿਆਂ ਦਾ? ਕੀ ਹਾਲ ਹੈ ਜੀ ਸਾਰਿਆਂ ਦਾ? I hope ਠੀਕ ਠਾਕ ਹੋਗੇ। ਤੇ
ਗਾਇਸ, ਅੱਜ ਪਤਾ ਕੀ ਹੋਇਆ? ਸਵੇਰ ਦਾ ਅਸੀਂ ਬਲੌਗ ਨਹੀਂ ਸ਼ੁਰੂ ਕੀਤਾ, ਪਤਾ ਅਸੀਂ ਕਦੋਂ ਦੇ ਉੱਠੇ ਹੋਏ ਆ ਸਵੇਰ ਦੇ। ਤੇ ਚਲੋ ਕੋਈ ਗੱਲ ਨਹੀਂ, ਅੱਜ ਆਪਣੀ good morning, good afternoon, good evening, good night ਸਾਰਾ ਕੁਝ ਇਕੱਠਾ ਹੀ ਕਰਾਂਗੇ ਅੱਜ, ਠੀਕ ਹੈ?
ਇਕੱਠੇ ਕਰੀ।
ਤੇ ਆਪਾਂ ਉੱਠ ਗਏ ਸੀਗੇ, ਫਿਰ ਚਾਹ ਪਾਣੀ ਪੀ ਕੇ ਫਿਰ ਮੈਂ ਕੀਤਾ ਪਤਾ ਨਹੀਂ ਕੀ ਕੀ ਕੰਮ ਕੀਤੇ, ਇੰਨੇ ਕੰਮ ਕੀਤੇ, ਇੰਨੇ ਕੰਮ ਕੀਤੇ, ਮੇਰਾ ਬਲੌਗ ਬਣਾਉਣ ਦਾ ਚੇਤਾ ਹੀ ਭੁੱਲ ਗਿਆ। ਇਹ ਸਕੂਲੇ ਡੁੱਬ ਗਏ ਸੀ ਦੋਨੇ ਜਣੇ, ਠੀਕ ਹੈ?
ਫਿਰ ਅਸੀਂ ਸਕੂਲੋਂ ਆਏ।
ਇਹ ਸਕੂਲੋਂ ਆਏ, ਫਿਰ ਸਾਡੇ ਰਿਸ਼ਤੇਦਾਰ ਆ ਗਏ ਤੇ ਫਿਰ ਰੋਟੀ ਸਬਜ਼ੀ ਬਣਾਈ ਤੇ ਫਿਰ ਅਸੀਂ ਖਾ ਪੀ ਕੇ ਚਲੇ ਗਏ ਘੁੰਮਣ। ਘੁੰਮਣ ਨਹੀਂ ਗਏ ਸੀ, ਮਤਲਬ ਕੋਈ ਕੰਮ ਗਏ ਸੀ। ਤੇ ਫਿਰ ਅਸੀਂ ਆ ਕੇ ਬੈਠ ਗਏ ਤੇ ਹੁਣ ਅਸੀਂ ਕੀ ਕਰਨ ਲੱਗੇ ਆ ਪਤਾ ਨਹੀਂ, ਹੁਣ ਅਸੀਂ ਕੁਝ ਕਰਾਂਗੇ, ਦੇਖਦੇ ਆ ਕੀ ਕਰਦੇ ਆ। ਫਿਲਹਾਲ ਤਾਂ ਅਸੀਂ ਥੱਕ ਕੇ ਬੈਠੇ ਹੋਏ ਆ। ਤੁਸੀਂ ਸੁਣਾਓ ਕੋਈ ਗੱਲਬਾਤ। ਹਾਂ ਸੁਣਾ ਓਏ, ਤੂੰ ਸੁਣਾ ਕੋਈ ਗੱਲਬਾਤ। ਇਹ ਕੀ ਆ? ਨਹੀਂ, ਇਹ ਕੀ ਆ? ਅਗਲੇ ਨੂੰ ਕੈਂਚੀ ਨਾਲ ਜ਼ਬਾਨ ਵੱਢੀ ਜਾਨੀ ਆ? ਆਪਦੀ ਵੱਢ ਲਾ ਪਹਿਲਾਂ। ਇਹਦੀ ਗਾਇਸ ਇਹ ਐਂ ਦੱਸਦੀ ਆ ਵੀ ਮੇਰੀ ਜ਼ਬਾਨ ਵੱਢੀ ਗਈ ਕੈਂਚੀ ਨਾਲ ਤੇ ਮੈਂ ਬੋਲ ਨਹੀਂ ਸਕਦੀ। ਹਾਈ ਗਾਇਸ, ਨਹੀਂ, ਮੈਂ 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 ਨਹੀਂ ਇਹਨਾਂ ਨੂੰ ਕੁੱਟਦੀ ਤਾਂ ਘੱਟ ਹੀ ਆ, ਪਰ ਇਹ ਮੈਨੂੰ ਮੈਂ ਪਿਆਰ ਨਾਲ ਕੁੱਟਦੀ ਆ ਗਾਇਸ ਇਹਨਾਂ ਨੂੰ, ਮੈਂ ਕੁੱਟਦੀ ਨਹੀਂ ਹੈਗੀ। ਇਹ ਮੇਰਾ ਸੋਹਣਾ ਬੱਚਾ ਮੈਨੂੰ। ਹਾਏ ਮੈਂ ਆ ਦੇਖ ਲਓ, ਮੈਨੂੰ ਐਂ ਖਾਂਦੇ ਆ ਕੁੱਤੇ ਵਾਂਗੂ, ਫਿਰ ਮੈਂ ਮਾਰਾਂ ਨਾ ਤਾਂ ਹੋਰ ਕੀ ਕਰਾਂ, ਦੱਸੋ ਮੈਨੂੰ। ਫਿਰ ਮੈਨੂੰ ਫੋਨ ਕਰਦੇ ਆ ਸਾਰੇ ਰਿਸ਼ਤੇਦਾਰ, ਇਹਨਾਂ ਨੂੰ ਕੁੱਟਦੇ ਕਿਉਂ ਆ? ਮੈਂ ਤੇਰੇ ਲੱਫੜ ਮਾਰਨਾ ਜੇ ਮੇਰੇ ਦੰਦੀ ਮਾਰੀ, ਮੈਂ ਤੇਰੇ ਚਪੇੜ ਮਾਰਨੀ ਪੁੱਠੇ ਹੱਥ ਦੀ। ਹੁਣ ਪਿੱਛੇ ਹਟ ਕੇ ਬਹਿ ਜਾ ਉਹ ਉੱਥੇ, ਨਹੀਂ ਮੈਂ ਉਹ ਕੰਧ ਨਾਲ ਲਾ ਦੇਣਾ, ਦੇਖ ਲੈ। ਤੂੰ ਨਹੀਂ ਸੁਧਰਨਾ, ਛੱਡ, ਨਹੀਂ ਸੁਧਰਨਾ, ਨਹੀਂ ਸੁਧਰਨਾ, ਨਹੀਂ ਸੁਧਰਨਾ। ਤੇਰੇ ਤੂੰ ਨਾ ਮੇਰੇ ਲਈ ਇੱਕ ਹੱਥ ਦੀ ਮਾਰ। ਹਾਏ ਹਾਏ, ਮੇਰੇ ਵਾਲ ਪੱਟ ਤੇ
ਆਏ ਜਵਾੜਾ ਵੇਲ
ਜੋੜਾ ਹਿੱਲ ਗਿਆ। ਗਾਇਸ, ਖਾ ਲਓ ਇਹਨੂੰ। ਪਰੇ ਹੋ ਜਾ, ਪਰੇ ਹੋ, ਪਰੇ ਹੋ। ਹਾਏ, ਮਾਰਤਾ ਓਏ ਚੁੰਡੀ ਵੱਡੀ।
ਗੜ ਤੇ ਮਾਰ।
ਚਲੇ ਤਾਂ ਵੀਰ। ਤੇ ਗਾਇਸ, ਮਨਿੰਦਰ ਪਤਾ ਨਹੀਂ ਕਿੱਥੇ ਗਿਆ ਹੋਇਆ। ਮਨਿੰਦਰ ਨੂੰ ਬੁਲਾ, ਉਹਨੂੰ ਕਹ ਦੁੱਧ ਲੈ ਕੇ ਆ।
ਮਨਵੀਰ ਕੋਲੇ,
ਦੇਖ ਲੈ, ਦੋ ਦਿਨ ਹੋ ਗਏ ਦੁੱਧ ਨਹੀਂ ਲੈ ਕੇ ਆਇਆ ਉਹ।
ਮਾਨਵੀਰ ਕੋਲੇ, ਮਾਨਵੀਰ ਕੋਲੇ, ਮਾਨਵੀਰ
ਕਿੱਥੇ ਗਿਆ? ਗਿਆ ਕਿ ਬਾਹਰ ਹੈ?
ਆ ਗਿਆ।
ਦੇਖ ਲੈ ਮੈਂ ਕੀ ਕਰਾਂ, ਦੱਸੋ ਮੈਨੂੰ। ਇਹ ਇੰਨਾ ਤੰਗ ਕਰਦੇ, ਮੈਂ ਇੱਕ ਵੀ ਚਪੇੜ ਲਾ ਦਾਂ ਨਾ ਤੇ ਜਦ ਹੀ ਇੱਥੇ ਕੰਪਲੇਂਟਾਂ ਸ਼ੁਰੂ ਹੋ ਜਾਂਦੀਆਂ ਨੇ। ਕੀ ਕਰਾਂ ਮੈਂ, ਦੱਸੋ ਮੈਨੂੰ, ਇੰਨਾ ਤੰਗ ਕਰਦੇ ਆ ਇਹ। ਹੁਣ ਮੈਂ ਦੁੱਧ ਮੰਗਾਉਣਾ ਸੀ। ਤੇ ਚਲੋ ਠੀਕ ਹੈ ਗਾਇਜ਼, ਮੈਂ ਇਹਨੂੰ ਫੋਨ ਕਰ ਲਵਾਂ, ਪੁੱਛਾਂ ਕਿੱਥੇ ਆ।
ਅੰਨੀ ਦਾ, ਅੰਨੀ ਦਾ, ਅੰਨੀ ਦਾ।
Bye bye.
ਮੈਂ ਨਾ ਪਾਣੀ ਪੀਂਦਾ ਸੀ ਜਦ ਤੂੰ ਕਹਿਣਾ ਮੇਰੇ ਤੇ ਇੱਕ ਚਪੇੜ ਮਾਰਦਾ, ਮੈਨੂੰ ਫੋਨ ਆਉਣ ਲੱਗ ਜਾਂਦਾ, ਮੇਰਾ ਪਾਣੀ ਤੇਰਾ ਬਾਹਰ ਨਹੀਂ।
ਕੋਈ ਗੱਲ ਬਣੀ? ਹੱਸ ਲਓ ਗਾਇਜ਼।
ਹੱਸਦਾ ਹੱਸਦਾ ਹੱਸਦਾ।
ਚੱਲ ਤੇ ਮੇਰੇ ਇੱਕ ਲਫੜੇ ਦੀ ਮਾਰ ਨਹੀਂ, ਮੇਰੇ ਇੱਕ ਲਫੜੇ ਦੀ ਮਾਰ ਨਹੀਂ।
ਕੀ ਕਿਹਾ ਤੂੰ? ਚਪੇੜਾ ਨਾ ਖਾ ਲਈ ਮੇਰੇ ਤਾਂ ਹੁਣੀ ਕਿਤੇ ਦੂਰੋਂ ਹੀ ਗੋਲੀ।
ਆ ਗਿਆ, ਆ ਗਿਆ।
ਆ ਗਿਆ, ਆ ਗਿਆ, ਲੱਗਦਾ ਆ ਗਿਆ।
ਨਹੀਂ
ਨਹੀਂ, ਉਹ ਨਹੀਂ ਹੈਗਾ, ਕੋਈ ਹੋਰ ਆਇਆ ਵਾ। ਚਲੋ ਠੀਕ ਹੈ ਗਾਇਜ਼, ਬਾਅਦ ਚ ਮਿਲਦੇ ਆ, ਕੋਈ ਆਇਆ।
ਗਾਇਸ, ਮੰਮਾ ਨੇ ਚਾਹ ਬਣਾ ਕੇ ਦਿੱਤੀ ਸੀਗੀ ਤੇ ਮਿੱਠਾ ਜ਼ਿਆਦਾ ਪੈ ਗਿਆ, ਮਿੱਠਾ ਜ਼ਿਆਦਾ ਪੈ ਗਿਆ, ਫਿਰ ਕੀ ਹੋ ਗਿਆ?
ਹਾਂ, ਫੇਰ ਕੀ ਹੋ ਗਿਆ? ਤੈਨੂੰ ਪਤਾ ਮੈਂ ਮਿੱਠਾ ਨਹੀਂ ਪੀਂਦੀ ਗੀ।
ਪੀ ਲਿਆ ਕਰੋ,
ਊਈਂ ਗੰਦ ਜਾ
ਪੀ ਲਿਆ ਕਰੋ, ਕੋਈ ਨਹੀਂ।
ਊਈਂ ਨਾ ਰੀਤ ਨਾਲੇ ਕਾੜਾ ਕਰਕੇ ਰੱਖ ਦਿਆ ਕਰ।
ਚੰਗਾ ਯਾਰ, ਚੰਗਾ ਯਾਰ,
ਮੈਨੂੰ ਪਹਿਲਾਂ ਹੀ ਪਤਾ ਸੀ ਜਿਹੜਾ ਤੂੰ ਚਮਚਾ ਵਿੱਚ ਰੱਖਿਆ ਖੰਡ ਘੋਲੀ ਆ ਵਿੱਚ।
ਐਵੇਂ ਕੋਲੀ ਆ। ਹੈਲੋ ਗਾਇਸ, ਮੈਂ ਇੱਥੇ ਹੀ ਆ ਤੇ ਆਪਾਂ ਤੁਹਾਨੂੰ ਚਾਹ ਪੀ ਕੇ ਮਿਲਦੇ ਆ। ਸੱਤ ਵਜੇ ਦਾ ਟਾਈਮ ਹੈ ਸ਼ਾਮ ਦਾ, ਠੀਕ ਆ।
ਸੱਤ ਵੱਜ ਗਏ ਆ। ਛੱਡ ਤਾਂ ਸਹੀ ਮੈਨੂੰ।
ਗਾਇ ਗਾਇਸ ਦੇਖੋ, ਮੇਰੇ ਮੰਮਾ ਨੇ, ਦੇਖ ਲਓ,
ਹਾਏ, ਮੇਰਾ ਮੂੰਹ ਕਿੱਡਾ ਵੱਡਾ ਲੱਗਦਾ, ਬੁੱਧਾ ਮੂੰਹ।
ਦੇਖ ਲਓ ਤੇ ਮਰਚਾ ਵਿੱਚ
ਹਾਏ, ਖੜ ਜਾ ਇੱਕ ਮਿੰਟ, ਇੱਕ ਜ਼ਰੂਰੀ ਕੰਮ ਕਰਨਾ ਮੈਂ ਭੱਜ।
ਆ ਦੇਖੋ, ਆ ਦੇਖ। ਹਾਂ, ਮੇਰੇ
ਆ ਦੇਖ ਲਓ ਗਾਇਸ, ਫੇਰ ਕਹਿੰਦੇ ਨੇ ਇਹਨਾਂ ਨੂੰ ਕੁੱਟੋ ਨਾ। ਹੁਣ ਦੱਸੋ ਫਿਰ ਕੁੱਟੇ ਕੁੱਟੇ ਬੰਦਾ ਕਿ ਨਾ ਕੁੱਟੇ ਇਹਨਾਂ ਨੂੰ? ਆ ਮੇਰੇ ਬੋਦੀਆਂ ਦਾ ਦਿਲਾ ਕੀ ਬਣਾਤਾ ਇਹਨੇ, ਦੇਖ ਲਓ।
ਬਹੁਤ ਹੀ ਮੈਂ
ਸੌਰੀ, ਮੈਂ ਦੇਖ ਲਓ ਗਾਇਸ, ਕੋਈ ਗੱਲ ਨਹੀਂ, ਚੱਲ ਕੋਈ ਨਾ, ਚੱਲਦਾ ਯਾਰ। ਫਿਰ ਜਦੋਂ ਮੈਂ ਮਾਰਦੀ ਆਂ ਆਪਦੇ ਬਾਰੇ ਦਰਦ ਹੁੰਦੀ ਹੈ ਇਹਨਾਂ ਦੇ। ਚਵਲ ਜਵਾਕ।
ਅਗਲੇ ਅਸੀਂ ਲੋਹੇ ਦੇ ਆ।
ਤੇ ਮੈਂ ਲੋਹੇ ਦੀ ਆ, ਤੁਸੀਂ ਮੈਨੂੰ ਦੋਨੇ ਜਣੇ ਕੁੱਟਦੇ ਆ। ਤੁਹਾਡੇ ਤਾਂ ਦੋਨਾਂ ਦੇ ਵੰਡ ਕੇ ਪੈਂਦੀਆਂ ਨੇ।
ਸੋ ਗਾਇਸ, ਆਪਾਂ ਹੋ ਗਏ ਫ੍ਰੀ, ਚਾਚੂ ਪੀ ਕੇ ਹੋ ਗਏ ਆਪਾਂ ਫ੍ਰੀ ਤੇ ਹੁਣ ਆਪਾਂ ਚੱਲਦੇ ਹਾਂ ਕੋਠੇ, ਕਿਉਂਕਿ ਕੋਠੇ ਆਪਾਂ ਜਾਣਾ ਹੀ ਕੰਮ ਕਰਨ ਤੇ ਮੰਮੀ ਤੋਂ ਗਾਲਾਂ ਖਾਣ। ਹੁਣ ਇਹ ਪੁੱਛੋ ਕਿ ਗਾਲਾਂ ਕਿਉਂ ਪੈਣੀਆਂ ਨੇ, ਪਤਾ ਨਹੀਂ। ਹੈਲੋ ਗਾਇਸ,
ਗਾਇਸ, ਦਿਨੇ ਬਹੁਤ ਗਰਮੀ ਹੁੰਦੀ ਹੈ, ਕੋਠੇ ਤੇ ਚੜ੍ਹਨ ਨੂੰ ਜੀ ਨਹੀਂ ਕਰਦਾ, ਧੁੱਪ ਵੀ ਬਹੁਤ ਹੁੰਦੀ ਹੈ। ਤੇ ਹੁਣ ਆਪਾਂ ਲੱਗਿਆ ਕੱਪੜੇ ਧੋਣ। ਸ਼ਾਮ ਦਾ ਵੇਲਾ ਹੋ ਗਿਆ, ਪਾਠ ਹੋ ਰਿਹਾ ਗੁਰਦੁਆਰਾ ਸਾਹਿਬ।
ਤੇ ਇੱਧਰ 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 ਆਪਣਾ ਪਾਣੀ ਭਰ ਰਹੇ, ਦੇਖ ਲਿਓ।
ਆਏ ਦੇਖਦੇ ਦੇਖੀ, ਅੱਜ ਉੱਥੇ ਨਿਸ਼ਾਨ ਸਾਹਿਬ ਦੀ ਲਾਈਟ ਨਹੀਂ ਜਗਾਈ ਉਹਦੇ ਗੁਰਦੁਆਰਾ ਸਾਹਿਬ ਦੇ ਉੱਪਰ।
ਆ ਦੇਖੋ ਪਾਣੀ। ਹਾਂਜੀ ਗਾਇਸ, ਤੁਹਾਨੂੰ ਮਾੜਾ
ਬਾਬਾ ਵੀ ਐਵੇਂ ਹੀ ਪਾਠ ਕਰਨ ਬੈਠ ਜਾਂਦਾ, ਦੇਖ ਲਓ।
ਤੁਹਾਨੂੰ ਐਵੇਂ ਉਹ ਦੇਖੋ, ਉਹ ਦੇਖੋ, ਉਹ ਦੇਖੋ ਗੁਰਦੁਆਰਾ, ਉਹ ਦੇਖੋ, ਉਹ ਦੇ।
ਸਾਡੇ ਗੁਰਦੁਆਰਾ ਸਾਹਿਬ ਸਾਹਮਣੇ ਹੀ ਹੈ।
ਯੈਸ, ਟਾਈਮ ਕਿੰਨਾ ਹੋਇਆ ਵਾ? ਬੂਟੇ ਨੂੰ ਪਾਣੀ ਪਾਉਣ ਲੱਗਿਆ। ਤੇ ਗਾਇਸ, ਆਪਾਂ ਕੰਮ ਕੁੰਮ ਕਰਕੇ ਤੇ ਆਪਾਂ ਆ ਦੇਖੋ, ਇੱਥੇ ਵੀ ਬਹੁਤ ਜ਼ਿਆਦਾ ਗਾਹ ਪਿਆ ਹੋਇਆ। ਆਪਾਂ ਕੰਮ ਕੁੰਮ ਕਰਕੇ ਤੇ ਫਿਰ ਤੁਹਾਨੂੰ ਆਪਾਂ ਮਿਲਦੇ, ਠੀਕ ਹੈ? Bye bye.
ਗਾਇਸ, ਆਪਾਂ ਕੰਮ ਕੁੰਮ ਕਰਕੇ ਹੋ ਗਏ ਫ੍ਰੀ ਤੇ ਮੈਂ ਤਾਂ ਆਪਦੇ ਕੱਪੜੇ ਤਾਂ ਲਾ ਲਿਆ। ਆਪਾਂ ਤਾਂ ਬਿਲਕੁਲ ਵਿਹਲੇ ਬੈਠੇ ਆ ਵਿਹਲੇ, ਤੇ ਉਧਰ ਹੋ ਰਹੀਆਂ ਨੇ ਸਾਫ ਸਫਾਈਆਂ। ਹਾਂਜੀ, ਕਿਵੇਂ ਆ ਜੀ?
ਕੀ ਹਾਲ ਚਾਲ ਜੇ ਦੋਸਤੋ, ਠੀਕ ਜੇ?
ਹੋ ਫ੍ਰੀ ਤੇ ਆਪਾਂ ਤਾਂ ਬਿਲਕੁਲ ਫ੍ਰੀ ਆ, ਕਿਉਂਕਿ ਆਪਣੇ ਸਾਰੇ ਕੱਪੜੇ ਤਾਂ ਹੋ
ਇੱਥੋਂ ਸਲਾਈ ਤੋਂ
ਇੱਧਰ ਪਾਪਾ ਨੂੰ ਪੁੱਛ
ਚੁੱਕੇ ਆ।
ਇੱਥੋਂ
ਲਾ, ਤੁਸੀਂ ਫ੍ਰੀ ਆ?
ਪਾਪਾ, ਤੁਸੀਂ ਫ੍ਰੀ ਆ?
ਇੱਥੇ ਇੱਥੇ ਇਹਨੂੰ ਫੜ ਕੱਲਾ, ਜਿਵੇਂ ਦਰੀ ਦਰੀ ਤੈਂ ਕਰਦੇ ਹੁੰਦੇ।
ਇਹ ਬੁੱਗੀ ਤਾਂ ਮੇਰੀ ਸਾਰੀ ਦਿਹਾੜੀ ਫ੍ਰੀ ਹੁੰਦੀ ਆ। ਤੇ ਆ ਦੇਖੋ ਮਨਿੰਦਰ,
ਅੱਛਾ।
ਹਾਂ, ਬਾਹਰ ਤੇ ਫ੍ਰੀ ਰਹਿਣ ਗਏ ਆ ਨਾ।
ਲੈ ਲੈ, ਇੱਧਰ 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 ਕਰ ਇੱਥੋਂ।
ਤੇ ਮਨਿੰਦਰ ਦੇ ਪੈਰੀ ਅਸੀਂ ਗਾਲਾਂ ਜਦੋਂ ਆਇਆ ਵਾ, ਇਹਨੂੰ ਅਸੀਂ ਘਰੇ ਨਹੀਂ ਵਾੜਨਾ ਸੀਗਾ ਅੱਜ।
ਕਿਉਂ, ਮੇਰੀ ਮੰਮੀ ਦਾ ਘਰ ਆ, ਤੂੰ ਕਿਵੇਂ ਨਹੀਂ ਬਾੜਦੀ?
ਅੱਛਾ ਜੀ, ਬਣਾਇਆ ਤੂੰ ਆ, ਨੋਟ ਤੇਰੇ ਲੱਗੇ ਆ।
ਹਾਂਜੀ।
ਬਣਾਇਆ ਤਾਂ ਮਿਸਤਰੀਆਂ ਨੇ।
ਬਈ ਬਣਾਇਆ ਤਾਂ ਮਿਸਤਰੀਆਂ ਨੇ।
ਚੱਲ ਠੀਕ ਆ, ਮਿਸਤਰੀ ਦੀ ਗੱਲ।
ਮੇਰੀ ਮੰਮਾ ਨੇ ਮੈਨੂੰ ਉਠਾਈ।
ਪੈਸੇ, ਇੱਕ ਮਿੰਟ, ਪੈਸੇ ਤੂੰ ਲਾਏ ਆ, ਨੋਟ ਤੂੰ ਲਾਏ ਆ ਫੇਰ?
ਮੇਰੀ ਮੰਮੀ ਨੇ ਲਾਏ ਆ। ਮੇਰੀ ਮੰਮੀ ਮੇਰੀ ਮੰਮੀ ਤਾਂ ਮੇਰੀ ਮੰਮੀ ਮੇਰੀ ਮੰਮੀ ਦੇ ਪੈਸੇ, ਮੇਰੀ ਮੰਮੀ ਦੇ ਮੇਰੇ ਪੈਸੇ, ਹੈਨਾ?
ਤੇ ਇੱਧਰ ਹੋਰ ਕੱਪੜੇ ਤੈਂ, ਤੇ ਆਪਾਂ ਤਾਂ ਆਪਾਂ ਤਾਂ ਕੱਪੜੇ ਤੈਂ ਲਾ ਕੇ ਹੋ ਗਿਆ ਫ੍ਰੀ।
ਆਏ ਤਾਂ ਬੜੀ ਛੇਤੀ ਕਹਿ ਦਿੰਦਾ ਮਾ, ਜਿੱਦੇ ਆਪ ਨੂੰ ਨੋਟ ਲਾਉਣੇ ਪਏ, ਪਤਾ ਤਾਂ ਉੱਦੇ ਲੱਗਣਾ।
ਤੇ ਆ ਦੇਖੋ ਮੇਰੇ ਪਾਪਾ ਤੇ ਮੇਰੀ ਮੰਮਾ। ਮੇਰੀ ਮੰਮਾ ਦਾ ਦੇਖ ਲਓ, ਅਹ,
ਇਹ ਪਤਾ ਨਹੀਂ ਤਾਂ ਹੈ। ਅੱਛਾ,
ਇਹ ਹੈ ਲਾਈਵ
ਮੇਰੀ ਬੁੱਗੀ ਸੋਹਣੀ
ਚਾਦਰ
ਤਸਵੀਰਾਂ ਲੁਧਿਆਣੇ ਤੋਂ।
ਜੀ ਵਾਹ।
ਹਾਂ,
ਤੇ ਆਪਾਂ ਤੁਹਾਨੂੰ ਕੰਮ ਕੁੰਮ ਕਰਕੇ ਫਿਰ ਅਹ, ਰੋਟੀ ਖਾ ਕੇ ਕਹਤਾ, ਰੋਟੀ ਖਾ ਕੇ ਫਿਰ ਰੋਟੀ ਬਣਾ ਕੇ, ਹਾਂ, ਰੋਟੀ ਖਾਣ ਲੱਗੇ ਮਿਲਦੇ ਆਪਾਂ ਤੁਹਾਨੂੰ।
ਇਹ ਤਾਂ ਕਹਦੇ ਮਨਿੰਦਰ ਦੇ ਪੈਰੀਆਂ ਗਾਲਾਂ। ਰੋਟੀ ਖਾਣ ਲੱਗੇ ਮਿਲਦੇ ਆ।
Bye bye.
ਆ ਉੱਤਰ ਕੇ ਆ ਜਾ ਫਿਰ, ਆ ਰਹਿ ਗਏ ਤੇਰੇ।
ਸੋ ਗਾਇਜ਼, ਆਪਾਂ ਕੰਮ ਕੁੰਮ ਕਰਕੇ ਹੋ ਗਿਆ ਫ੍ਰੀ ਤੇ ਆਪਾਂ ਖਾਣ ਲੱਗੇ ਮੈਗੀ, ਤੇ ਆਪਾਂ ਨੂੰ ਲੱਗੀ ਸੀਗੀ ਭੁੱਖ। ਤੇ ਇੱਧਰ ਹੋ ਰਹੀਆਂ ਲਾਡੀਆਂ ਫਾਡੀਆਂ
ਹੂੰ ਹੂੰ
ਗੰਦੇ ਕੰਮ। ਮੇਰੇ ਇੱਥੇ ਪੈਨਸ਼ਨ
ਗਾਇਜ਼, ਅੱਜ ਮਨਿੰਦਰ ਨੇ ਆਪਦਾ ਅਲੱਗ ਤੋਂ ਵਲੌਗ ਬਣਾਇਆ, ਸਾਰੇ ਜਣੇ ਇੰਦਰ ਵਲੌਗ ਤੇ ਜਾ ਕੇ ਦੇਖਿਓ। ਅੱਛਾ, ਬਹੁਤ ਫਨੀ ਆ।
ਇੰਨਾ ਫਨੀ ਬਲੌਗ ਆ।
ਇਹਨੇ ਪਤਾ ਉਹਦੇ ਚ ਕੀ ਬਣਾਇਆ ਅੱਜ?
ਰਗੜਾ।
ਘੋਟਾ ਪੀਤਾ ਇਹਨੇ, ਘੋਟਾ। ਗਾਇਜ਼, ਇਹਦੀ ਨਾਨੀ ਸਪੈਸ਼ਲ ਸੁਣ ਲੈ, ਜਿਹੜੀ ਕਹਿੰਦੀ ਆ ਨਾ ਇਹਨੂੰ ਚਪੇੜਾ ਮਾਰਦੇ ਐ ਕਰਦੇ ਨੇ, ਘੋਟਾ ਪੀਤਾ ਅੱਜ ਇਹਨੇ, ਤੇਰੇ ਦੋਤੇ ਨੇ, ਦੇਖ ਲੈ।
ਘੋਟਾ ਨਹੀਂ, ਉਹ ਰਗੜਾ ਹੁੰਦਾ। ਉਸ ਅਸਤਾ ਤੋਂ ਮੱਥਾ ਵੀ ਟੇਕਿਆ
ਗਾਇਜ਼, ਦੇਖਿਓ ਅੱਛਾ ਕੀ ਕੀ ਬਣਾ ਕੇ ਪਾ ਕੇ ਪੀਤਾ ਇਹਨੇ।
ਆ ਦੇਖ।
ਇਹ ਮੁੰਡਾ ਕੀ ਪੀਣ ਲੱਗ ਗਿਆ, ਦੇਖ ਲਓ।
ਗਾਇਜ਼, ਨਹੀਂ, ਉਹ ਬਾਬਾ ਜੀ ਦੀ ਸ਼ਰਧਾਈ ਹੁੰਦੀ ਆ ਗਾਇਜ਼, ਕੋਈ ਗਲਤ ਚੀਜ਼ ਨਹੀਂ ਹੁੰਦੀ।
ਹਾਂ ਗਾਇਜ਼, ਮੈਂ ਐਵੇਂ ਐਵੇਂ ਬੋਲਦੀ ਆ, ਪਰ ਤੁਸੀਂ ਦੇਖਿਓ ਇਹਨੇ ਕਿਵੇਂ ਬਣਾ ਕੇ ਪੀਤੀ ਆ। ਜੇ ਇਹਨੇ ਕੋਈ ਗਲਤ ਚੀਜ਼ ਪੀਤੀ ਹੁੰਦੀ, ਤੁਹਾਨੂੰ ਪਤਾ ਮੈਂ ਇਹਨੂੰ ਪਿਆਰ ਕਰਦੀ, ਹੁਣ ਨੂੰ ਇਹਦੇ ਮੈਂ ਛਿੱਤਰ ਲਾ ਕੇ ਇਹਦੇ ਜੁੱਤੀਆਂ ਨਾ ਛੱਡੀਆਂ ਹੁੰਦੀਆਂ।
ਸੋ ਗਾਇਜ਼, ਆਪਾਂ ਰੋਟੀ ਖਾ ਕੇ ਹੋ ਗਏ ਫ੍ਰੀ ਤੇ ਅੱਜ ਤੁਸੀਂ ਸਾਡਾ ਬਲੌਗ ਦੇਖ ਲਿਆ ਵਾ। ਤੇ ਅੱਜ ਆਪਾਂ ਜ਼ਿਆਦਾ ਬਲੌਗ ਨਹੀਂ ਬਣਾਇਆ ਕਿਉਂਕਿ ਆਪਾਂ ਅੱਜ ਸੀਗੇ ਬਿਜ਼ੀ ਤੇ ਆਪਾਂ ਲੇਟ ਵੀ ਬਲੌਗ ਸ਼ੁਰੂ ਕੀਤਾ ਵਾ, ਤਾਂ ਕਰਕੇ ਆਪਾਂ ਜ਼ਿਆਦਾ ਬਲੌਗ ਨਹੀਂ ਬਣਾਇਆ ਗਾ। ਤਾਂ ਆਪਣਾ ਜ- ਸਾਰਾ ਬਲੌਗ ਜਾ ਕੇ ਦੇਖੋ ਇੰਦਰ ਬਲੌਗ ਚੈਨਲ ਤੇ, ਠੀਕ ਹੈ? ਉਹ ਵੀ ਮੇਰੇ ਵੀਰੇ ਦਾ ਚੈਨਲ ਹੈ। ਤੇ ਆਪਣੇ ਅੱਜ ਦੇ ਬਲੌਗ 'ਚ ਇੰਨੇ ਹੀ। ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Good night, take care, bye bye.